NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪ੍ਰਧਾਨ ਬਾਬਾ ਰਜੇਸ਼ ਜੀ ਨੂੰ ਲਿਆ।
ਬਾਬਾ ਜੀ ਖੜ੍ਹ ਜਾਓ।
ਦੱਸੋ ਜੀ, ਮਨਜ਼ੂਰ ਹੈ ਸਾਰਿਆਂ ਨੂੰ?
ਆਹ ਤਾੜੀਆਂ ਜਿਹੜੀਆਂ ਮਨਜ਼ੂਰ ਹੀ ਆ।
ਵਾਈਸ ਪ੍ਰਧਾਨ ਬਾਬਾ ਮਦਨ ਸ਼ਾਹ ਜੀ ਨੂੰ ਲਿਆ ਜੀ।
ਉੱਠੋ ਜੀ, ਖੜੋ ਬਾਬਾ ਜੀ। ਖੜ੍ਹ ਕੇ ਸੰਗਤ ਦਾ ਸਲਾਮ ਕਰੋ ਸੰਗਤ ਨੂੰ। ਬਹੁਤ ਬਹੁਤ ਵਧਾਈ।
ਸੀਨੀਅਰ ਵਾਈਸ ਪ੍ਰਧਾਨ ਸਾਈਂ ਪੂਰਨ ਸ਼ਾਹ ਜੀ ਨੂੰ ਲਿਆ ਜੀ।
ਮਾਰ ਲਾ ਕੌਣ?
ਮਾਮੇ ਹੁਣੀ ਚੱਲੇ ਸੀ।
ਤੋਂ ਪਹਿਲਾਂ 2 ਮਿੰਟ।
ਪੰਜਾਬ ਜਨਰਲ ਸੈਕਟਰੀ ਡਾਕਟਰ ਪਰਮਜੀਤ ਤਾਜੋਵਾਲ ਜੀ ਨੂੰ ਲਿਆ ਜੀ।
ਬਾਹਰ ਹੀ ਖੜੇ ਹੋ ਜੀ।
ਵਾਈਸ ਸੈਕਟਰੀ ਸਤਨਾਮ ਸਿੰਘ ਜੀ ਕਮਲ ਜੀ ਨੂੰ ਲਿਆ ਜੀ।
ਖੜੇ ਹੋ।
ਮਨਜ਼ੂਰ ਹੈ ਜੀ?
ਮਨਜ਼ੂਰ ਹੈ, ਮਨਜ਼ੂਰ।
ਕੈਸ਼ੀਅਰ ਦਰਸ਼ਨ ਕੁਮਾਰ ਜੀ ਨੂੰ ਲਿਆ ਜੀ, ਉਹ ਆਏ ਨਹੀਂ।
ਮਨਜ਼ੂਰ ਆ, ਉਹ ਠੀਕ ਆ, ਵਧੀਆ।
ਕਾਨੂੰਨੀ ਸਲਾਹਕਾਰ ਬਾਬਾ ਚੁੰਬੜ ਜੀ ਨੂੰ ਲਿਆ ਜੀ। ਤੇ ਇਹਨਾਂ ਦੇ ਨਾਲ ਕਾਨੂੰਨੀ ਸਲਾਹਕਾਰ ਜਿਹੜੇ ਦੂਸਰੇ ਹੋਣਗੇ, ਬਾਬਾ ਤੀਰਥ ਜੀ ਹੋਣਗੇ।
ਖੜੇ ਹੋ ਜੀ।
ਪ੍ਰੈਸ ਸਕੱਤਰ ਜਿਹੜਾ ਜੀ, ਉਹ ਮਹੇਸ਼ ਸਾਜਨ ਹੋਊਗਾ ਜੀ।
ਫਕੀਰ ਰੂਹਾਂ ਇੱਥੇ ਬਿਰਾਜਮਾਨ ਨੇ। ਬਾਬਾ ਬਲਵੀਰ ਸਿੰਘ ਜੀ, ਬਾਬਾ ਕਬੀਰ ਸ਼ਾਹ ਜੀ, ਬਾਬਾ ਰਜੇਸ਼ ਜੀ, ਬਾਬਾ ਵਲਨ ਸ਼ਾਹ ਜੀ, ਬਾਬਾ ਕਮਲ ਜੀ, ਬਾਬਾ ਤਰਸੇਮ ਚੰਦਰ ਜੀ, ਬਾਬਾ ਸਤਨਾਮ ਜੀ, ਬਾਬਾ ਪੂਰਨ ਸ਼ਾਹ ਜੀ, ਬਾਬਾ ਸੰਜੀਵ ਜੀ, ਦੀਪਾ ਕਲਾ ਜੀ, ਮਹੇਸ਼ ਸਾਜਨ ਜੀ, ਰੀਨਾ ਦੇਵਾ ਜੀ, ਬਾਬਾ ਬਲਵੀਰ ਜੀ, ਸੁਨੀਤਾ ਦੇਵਾ ਜੀ ਤੇ ਬਾਬਾ ਰਾਮਤੀਰਥ ਜੀ। ਉਹਨਾਂ ਦੇ ਨਾਲ ਜਿੰਨੇ ਵੀ ਛੋਟੇ ਬੱਚੇ ਜਾਂ ਸਾਥੀ ਆਏ ਹਨ, ਜੀ ਆਇਆਂ ਸਾਰਿਆਂ ਨੂੰ। ਆਪ ਜੀਆਂ ਨੂੰ ਪਤਾ ਹੀ ਹੈ, ਸੂਫੀ ਦਰਗਾਹ ਐਕਸ਼ਨ ਕਮੇਟੀ ਰਜਿਸਟਰਡ ਪੰਜਾਬ ਪਿਛਲੇ ਸਮੇਂ ਤੋਂ ਜਿਹੜੀਆਂ ਮੀਟਿੰਗਾਂ ਨਹੀਂ ਹੋ ਸਕੀਆਂ, ਕਈ ਰੁਝਾਵੇਂ ਹੋ ਸਕਦੇ ਆ, ਕਈ ਵਿੱਚ ਗਤੀਵਿਧੀਆਂ ਹੋ ਸਕਦੀਆਂ। ਆਪਾਂ ਬਹੁਤਾ ਪਿੱਛੇ ਨੂੰ ਨਹੀਂ ਜਾਣਾ, ਅੱਗੇ ਨੂੰ ਵਧਣਾ ਹੈ।
ਠੀਕ ਹੈ ਜੀ, ਮੈਂ ਕਰਦਾ।
ਬਲਦੇਵ ਸੈਣੀ ਜੀ ਜਿਹੜੇ ਆਪਣੇ ਚੇਅਰਮੈਨ ਸਾਹਿਬ ਆ, ਬਾਬਾ ਕਬੀਰ ਸਾਹਿਬ ਵਾਈਸ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਇਹ ਮੀਟਿੰਗ ਸੱਦੀ ਗਈ ਹੈ ਤੇ ਮੀਟਿੰਗ ਦੇ ਕਾਰਨ ਵੀ ਉਹ ਦੱਸਣਗੇ ਤੇ ਪਿਛਲੇ ਸਮੇਂ ਦੀਆਂ ਜਿਹੜੀਆਂ ਮੀਟਿੰਗਾਂ ਮਿਸ ਹੋਈਆਂ ਜਾਂ ਹੁੰਦੀਆਂ ਵੀ ਰਹੀਆਂ ਮੁਰਕੀ ਸ਼ਾਹ ਦਰਬਾਰ ਤੇ, ਉਹਨਾਂ ਦੇ ਵਿੱਚ ਬਹੁਤ ਸਾਰੇ ਪੱਖਾਂ ਨੂੰ ਬੈਠੇ ਨੇ, ਜਿਵੇਂ ਕਿ ਮੈਂ ਹੋ ਗਿਆ, ਪ੍ਰਧਾਨ ਜੀ ਹੋ ਗਏ, ਮੇਰੇ ਨਾਲ ਹੋਰ ਸੰਜੀਵ ਬਾਬਾ ਜੀ ਹੋ ਗਏ, ਕਈ ਇੱਦਾਂ ਦੇ ਡੇਰੇਦਾਰ ਹੈਗੇ ਨੇ ਜਿਨ੍ਹਾਂ ਨੂੰ ਫੋਨ ਹੀ ਨਹੀਂ ਜਾਂਦਾ ਰਿਹਾ। ਮੀਟਿੰਗਾਂ ਜ਼ਰੂਰ ਹੋਈਆਂ।
ਦੂਜਾ ਧੰਨਵਾਦ ਇਹ ਕਰਦਾ ਕਿ ਤੁਸੀਂ ਮੈਨੂੰ ਇਹ ਪ੍ਰਧਾਨਗੀ ਦੇ ਕੇ ਕਮੇਟੀ ਦੀ ਮੇਰੇ 'ਤੇ ਅਹਿਸਾਨ ਕੀਤਾ ਹੈ। ਮੈਂ ਵੀ ਚਾਹੁੰਦਾ ਵੀ ਮੈਂ ਇਸ ਚੀਜ਼ ਨੂੰ ਬਰਕਰਾਰ ਰੱਖਾਂ, ਤਨ ਮਨ ਧਨ ਨਾਲ ਸੇਵਾ ਕਰਾਂ ਤੁਹਾਡੀ। ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਮੇਰੀ ਸਹਾਇਤਾ ਕਰਨੀ, ਮੇਰਾ ਸਾਥ ਦਿਓ ਇਸ ਕਮੇਟੀ ਨੂੰ ਅੱਗੇ ਵਧਾਉਣ ਵਾਸਤੇ। ਬਾਕੀ ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਕਿ ਸਾਨੂੰ ਕਿਸੇ ਵੀ ਫੱਕਰ ਫਕੀਰ ਜਿਹੜੇ ਸਾਡੇ ਨਾਲ ਨਹੀਂ ਜੁਆਇੰਟ, ਉਹਨਾਂ ਨਾਲ ਸਾਡੇ ਮੇਲਿਆਂ 'ਤੇ ਨਹੀਂ ਜਾਣਾ ਚਾਹੀਦਾ। ਉਹਨਾਂ ਦੀ ਗੱਲ ਇੱਦਾਂ ਵੀ ਜਿੱਦਾਂ ਸਾਨੂੰ ਜਿਹੜੇ ਛੱਡ ਕੇ ਚਲੇ ਗਏ, ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ ਕਿ ਜਿਹੜੇ ਸਾਨੂੰ ਛੱਡ ਕੇ ਚਲੇ ਗਏ ਉਹਨਾਂ ਦੇ ਅਸੀਂ ਨਾ ਜਾਈਏ। ਬਾਕੀ ਜਿਹੜੇ ਨਵੇਂ ਮੈਂਬਰ ਆ ਜਾਂ ਸਾਡੇ ਰਿਸ਼ਤੇਦਾਰੀ ਆ ਕੋਈ ਵੀ ਆ, ਉੱਥੇ ਤਾਂ ਸਾਨੂੰ ਪਹੁੰਚਣਾ ਹੀ ਪੈਣਾ, ਸਾਨੂੰ ਜਾਣਾ ਪੈਣਾ, ਉਹਨਾਂ ਨੂੰ ਸੱਦਣਾ ਪੈਣਾ। ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਉਹਨਾਂ ਨੂੰ ਵੀ ਆਪਣੇ ਨਾਲ ਅਸੀਂ ਜੁਆਇੰਟ ਕਰੀਏ, ਉਹਨਾਂ ਨਾਲ ਆਪਣੇ ਅਸੀਂ ਵਧਾਈਏ। ਬਾਕੀ ਸਾਰੇ ਮੈਂਬਰਾਂ ਅੱਗੇ ਮੇਰੀ ਬੇਨਤੀ ਇਹ ਹੈ ਵੀ ਹੁਣ ਇਸ ਕਮੇਟੀ ਨੂੰ ਵਧਾਉਣ ਵਾਸਤੇ ਬਹੁਤੇ ਨਹੀਂ ਤਾਂ ਤਿੰਨ ਤਿੰਨ ਮੈਂਬਰ, ਇਕੱਲਾ ਇਕੱਲਾ ਬੰਦਾ ਉਹ ਕਮੇਟੀ ਦੇ ਵਿੱਚ ਐਂਟਰ ਕਰਾਉਣ। ਫੱਕਰ ਫਕੀਰ ਸਾਰੇ ਵਧੀਆ ਹੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਾੜਾ ਉਹ ਚੰਗਾ, ਸਾਰੇ ਵਧੀਆ। ਉਹਨੂੰ ਆਪਣੀ ਕਮੇਟੀ ਨੂੰ ਵਧਾਉਣ ਦੀ ਖਾਤਰ ਉਹਨਾਂ ਨੂੰ ਨਾਲ ਜੁਆਇੰਟ ਕਰਾਓ। ਬਾਕੀ।
ਤਕਰੀਬਨ 7 ਸਾਲ ਹੋ ਗਏ ਪਹਿਲੀ ਕਮੇਟੀ ਚੱਲਦਿਆਂ। ਅਸੀਂ ਇਹ ਫੈਸਲਾ ਲਿਆ ਸੀਗਾ ਕਿ ਉਸ ਕਮੇਟੀ ਦੇ ਵਿੱਚ ਇੱਕ ਪ੍ਰਧਾਨ ਇੱਕ ਇੱਕ ਕਰ ਲਿਆ ਜਾਵੇ, ਪਰ ਉਹ ਪ੍ਰਧਾਨ ਜੀ ਨੇ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ। ਉਹਨਾਂ ਨੇ ਆਪਣੀ ਲੱਗੇ ਹੀ ਜਿਹੜੀ ਕਮੇਟੀ ਚਲਾਉਣੀ ਸ਼ੁਰੂ ਕਰਤੀ, ਅਲੱਗ ਮੀਟਿੰਗਾਂ ਕਰਾਉਣੀਆਂ ਸ਼ੁਰੂ ਕਰਤੀਆਂ। ਫਿਰ ਹੰਸਰਾਜ ਹੰਸ ਭਾਜੀ ਮੇਰੇ ਘਰ ਆਏ ਸੀਗੇ, ਉਹਨਾਂ ਦੇ ਨਾਲ ਬੈਠ ਕੇ ਫਿਰ ਸਲਾਹ ਮਸ਼ਵਰਾ ਹੋਇਆ ਕਿ ਭਾਜੀ ਇਹਨੂੰ ਕਿੱਦਾਂ ਕੀਤਾ ਜਾਵੇ। ਉਹ ਕਹਿੰਦੇ ਸੀ ਵੀ ਚੇਅਰਮੈਨ ਹੋਣ ਦੇ ਨਾਤੇ ਤੂੰ ਕਮੇਟੀ ਭੰਗ ਕਰ ਦੇ। ਮੈਂ ਕਮੇਟੀ ਦੀ ਅਹੁਦੇਦਾਰੀਆਂ ਭੰਗ ਕਰਨ ਦੇ ਲਈ ਐਪਲੀਕੇਸ਼ਨ ਜਿਹੜੀ ਚੰਡੀਗੜ੍ਹ ਭੇਜ ਦਿੱਤੀ। ਆਹ ਲੈ, ਇਹ 'ਚ ਸਾਰੀ ਆ ਜਾਣੀ ਫੜ, ਇਹ 'ਚ ਹੁਣ ਸਾਰੀ ਆ ਜਾਣੀ ਆ।
ਬਾਕੀ ਦੂਸਰਿਆਂ ਦੀ ਸਾਰੀ ਆਂਦੀ ਹੈ ਨਾ ਪੂਰੀ।
ਦਰਗਾਹ ਐਕਸ਼ਨ ਕਮੇਟੀ ਦਾ।
ਹਾਂਜੀ, ਬੋਲੋ।
ਸੋ ਅੱਜ ਸੂਫੀਆਨਾ ਦਰਗਾਹ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਤਮਾਮ ਅਹੁਦੇਦਾਰ ਦੀ ਜਿਹੜੀ ਵੰਡ ਹੋਈ ਹੈ, ਜਿਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਬਾਬਾ ਰਜੇਸ਼ ਦਾਸ ਜੀ ਦਾਸ ਨੂੰ ਜਨਰਲ ਸਕੱਤਰ ਪੰਜਾਬ ਦੇ ਅਹੁਦੇ ਤੇ ਲਗਾਇਆ ਗਿਆ। ਸੋ ਮੈਂ ਜਿੰਨੇ ਵੀ ਇਹ ਫਕੀਰ ਰੂਹਾਂ ਅਹੁਦੇ ਤੇ ਜਿਹਨੇ ਮੈਨੂੰ ਮਾਣ ਬਖਸ਼ਿਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਰਿਆਂ ਨੂੰ ਇਹ ਵਧਾਈਆਂ ਦਿੰਦਾ। ਸਾਡੇ ਚੇਅਰਮੈਨ ਸਾਹਿਬ ਬਾਬਾ ਬਲਦੇਵ ਸੈਣੀ ਜੀ, ਵਾਈਸ ਚੇਅਰਮੈਨ ਬਾਬਾ ਬਲਵੀਰ ਸ਼ਾਹ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇਸ ਕਮੇਟੀ ਦੇ ਸਰਪ੍ਰਸਤ ਪਦਮ ਸ਼੍ਰੀ ਹੰਸਰਾਜ ਜੀ ਹੰਸ, ਜਿਹੜਾ ਹੈੱਡ ਆਫਿਸ ਬਾਪੂ ਲਾਲ ਬਾਦਸ਼ਾਹ ਜੀ ਦਰਬਾਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਜੀ। ਜੀ ਆਇਆਂ ਜੀ।
ਹਾਂਜੀ ਬਾਬਾ ਜੀ, ਅੱਜ ਦੀ ਮੀਟਿੰਗ ਬਾਰੇ ਦੱਸੋ।
ਅੱਜ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ ਨਵੀਂ ਕਮੇਟੀ ਦਾ ਨਾਮ ਸੂਫੀਆਨਾ ਦਰਗਾਹ ਐਕਸ਼ਨ ਕਮੇਟੀ ਰੱਖਿਆ ਗਿਆ ਤੇ ਇਸ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਤੇ ਪਹਿਲੀ ਮੀਟਿੰਗ ਜਿਹੜੀ ਹੈ ਉਹ ਅੱਜ ਆਲਾਚੌਰ ਵਿਖੇ ਕੀਤੀ ਗਈ ਹੈ ਤੇ ਸਾਰੇ ਅਹੁਦੇਦਾਰਾਂ ਨੂੰ ਅਹੁਦੇ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਮੈਂ ਸਾਰੇ ਅਹੁਦੇਦਾਰਾਂ ਦਾ ਤੇ ਮੈਂਬਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ।
ਠੀਕ ਆ ਯਾਰ, ਜੇ ਇੱਧਰ ਦੀ ਹਵਾ ਇੱਧਰ ਨੂੰ ਹੋਣਾ ਜਾਂ ਉੱਧਰ ਦੀ ਹਵਾ ਇੱਧਰ ਨੂੰ ਹੋਣਾ ਆਪਣੇ ਆਪ।
ਦਾਦਾ ਨਾ।
12 ਘੰਟੇ ਬਾਅਦ ਡਾਇਰੈਕਸ਼ਨ ਚੇਂਜ ਹੋਈ ਆਪਣੇ ਆਪ ਹੀ। ਹਾਂ, ਖਿੱਚਦੀ ਖਿੱਚਦੀ।
ਆ ਹੋ ਗਿਆ ਬਰਾਬਰ।
ਹਾਂਜੀ, ਹਾਂਜੀ।
ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਬਿਆਸ ਡੈਮ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ!
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਬਿਆਸ ਡੈਮ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਬਿਆਸ ਡੈਮ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ!
ਸਰ, ਅੱਜ ਮਜ਼ਦੂਰ ਦਿਵਸ ਦੇ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਮਈ ਦਿਵਸ ਹੈ। ਮਜ਼ਦੂਰ ਦਿਵਸ ਦੇ ਮੌਕੇ ਦੇ ਉੱਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਦਿਨ ਜਿਹੜਾ ਹੈਗਾ ਬਹੁਤ ਹੀ ਸੰਘਰਸ਼ਮਈ ਰਿਹਾ ਹੈਗਾ। ਇਸ ਦਿਨ ਦੀ ਮਹੱਤਤਾ ਇਹੀ ਹੈ ਕਿ 8 ਘੰਟੇ ਡਿਊਟੀ ਵਾਸਤੇ ਇਸ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਜਿਹੜਾ ਕੀਤਾ ਗਿਆ, ਕਿਉਂਕਿ ਪਹਿਲਾਂ 12 ਘੰਟੇ, 24 ਘੰਟੇ ਡਿਊਟੀ ਲਈ ਜਾਂਦੀ ਸੀ। ਇੱਕ ਬੰਧੂਆ ਮਜ਼ਦੂਰ ਦੀ ਤਰ੍ਹਾਂ ਕੰਮ ਲਿਆ ਜਾਂਦਾ ਸੀਗਾ। ਉਹਦੇ ਡਿਊਟੀ ਨੂੰ ਮਤਲਬ ਜਿਹੜਾ ਹੈਗਾ ਸਹੀ ਕਰਨ ਲਈ ਪੂਰਾ ਹਿੰਦੁਸਤਾਨ 'ਚ ਲਾਮਬੰਦੀ ਕੀਤੀ ਗਈ, ਜਿਹਦੇ ਤਹਿਤ ਮਤਲਬ ਜਿਹੜੀ ਹੈਗਾ ਸ਼ਿਕਾਗੋ ਦੇ ਵਿੱਚ ਜਿਹੜੇ ਇਕੱਠ ਕੀਤਾ ਗਿਆ, ਜਿੱਥੇ ਉੱਥੇ ਬਹੁਤ ਸਾਰੇ ਜਿਹੜੇ ਹੈਗੇ ਆ ਸਾਡੇ ਮਜ਼ਦੂਰ ਜਿਹੜੇ ਹੈਗੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਤੇ ਲੇਕਿਨ ਉੱਥੇ ਫਿਰ ਸਰਕਾਰਾਂ ਨੂੰ ਉਹ ਝੁਕਣਾ ਪਿਆ। ਤੇ ਫਿਰ ਉਹਨਾਂ ਨੇ ਜਿਹੜੀ ਇਹ ਡਿਊਟੀ ਹੈਗੀ ਆ, ਜੋ ਇਹਨਾਂ ਦੀ ਮੰਗ ਹੈਗੀ ਆ, ਉਹ ਸ਼ਹੀਦੀਆਂ ਪ੍ਰਾਪਤ ਕਰਨ ਤੋਂ ਬਾਅਦ ਆ ਜਿਹੜੀ ਹੈਗੀ ਆ, ਉਹ 8 ਘੰਟੇ ਦੀ ਡਿਊਟੀ ਉਹਨਾਂ ਨੇ ਮੰਨੀ ਹੈਗੀ ਆ ਤੇ ਸਰਕਾਰਾਂ ਨੂੰ ਮਤਲਬ ਉਹਦੇ ਅੱਗੇ ਝੁਕਣਾ ਪਿਆ, ਜੋ ਸੰਘਰਸ਼ ਉਸ ਵੇਲੇ ਦਾ ਵਿੱਢਿਆ।
ਇਹ ਗੱਲ ਕੀਤੀ ਜਾਵੇ ਵੀ ਇਹ ਸਿਰਫ BBMB ਜਾਂ ਸਰਕਾਰੀ ਮੁਲਾਜ਼ਮ ਵਾਸਤੇ ਹੀ ਕਾਨੂੰਨ ਲਾਗੂ ਹੈ ਜਾਂ
ਨਹੀਂ, ਨਹੀਂ, ਪੂਰੇ ਪੂਰੇ, ਚਾਹੇ ਉਹ ਫੈਕਟਰੀ ਐਕਟ ਹੋਵੇ, ਪ੍ਰਾਈਵੇਟ ਸੈਕਟਰ ਹੋਵੇ, ਚਾਹੇ ਉਹ ਸਰਕਾਰੀ ਅਦਾਰਾ ਹੋਵੇ।
ਅੱਜ ਵੀ ਉਹਨਾਂ ਕੋਲ ਕੰਮ ਲਿਆ ਜਾਂਦਾ ਮਜ਼ਦੂਰ ਦੇ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜਾ ਅੱਜ ਵੀ ਜਿਹੜਾ ਫੈਕਟਰੀਆਂ ਦੇ ਵਿੱਚ ਮਤਲਬ ਇਹਨਾਂ ਨੂੰ ਕਈਆਂ ਨੂੰ 8 ਘੰਟੇ ਤੋਂ ਜ਼ਿਆਦਾ ਕਿਸੇ ਕੋਲ ਕੰਮ ਲਿਆ ਜਾਂਦਾ ਤਾਂ ਉਹਨੂੰ ਓਵਰਟਾਈਮ ਦੇ ਜੋ ਕੋਈ ਲਗਾਇਆ ਜਾਂਦਾ ਤਾਂ ਉਹਦੇ ਪੈਸੇ ਐਕਸਟਰਾ ਦਿੱਤੇ ਜਾਂਦੇ ਆ। ਪਰ ਜੇ ਕਿਤੇ 8 ਤੋਂ 10 ਘੰਟੇ ਦੀ ਕਿਤੇ ਹੋਈ ਵੀ ਤਾਂ ਫੇਰ ਵੀ ਉਹ ਜਿਹੜਾ ਇੰਡਸਟਰੀਅਲ ਐਕਟ ਹੈਗਾ ਬਣਿਆ, ਉਹਦੇ ਵਿੱਚ ਕਾਨੂੰਨ ਦੇ ਧਾਰਾ ਦੇ ਤਹਿਤ ਜੇ ਕੋਈ ਸ਼ਿਕਾਇਤ ਕਰਦਾ ਤੇ ਉੱਤੇ ਕਾਰਵਾਈ ਬਣਦੀ ਹੈਗੀ ਆ। ਜੇਕਰ ਆਪਣੀ ਮਰਜ਼ੀ ਨਾਲ ਉਹ 2 ਘੰਟੇ ਜਾਂ ਐਕਸਟਰਾ ਲਾਉਂਦੇ 8 ਤੋਂ 10, ਤਾਂ ਉਹਨਾਂ ਨੂੰ ਉਹਦੇ ਓਵਰਟਾਈਮ ਦੇ ਉਹਦੇ ਪੈਸੇ ਮਿਲ ਰਹੇ ਆ।
ਅੱਜ ਮਜ਼ਦੂਰ ਡੇ ਆ, ਫਸਟ ਜਿਹੜਾ ਮਈ ਆ, ਉਹਦੇ ਮੁਤਾਬਕ ਕੀ ਅੱਜ ਕਈ ਫੈਕਟਰੀਆਂ ਜਿਹੜੀਆਂ ਕੰਮ ਕਰ ਰਹੀਆਂ, ਕੰਮ ਲੱਗੇ ਪਏ ਆ, ਉਹਦੇ ਬਾਰੇ?
ਨਹੀਂ, ਬੰਦ ਆ ਜੀ।
ਨਹੀਂ, ਅੱਜ ਦੇ ਦਿਨ ਜਿਹੜਾ ਲੇਬਰ ਡੇ ਦੇ ਵਿੱਚ ਸਾਰੇ ਪੂਰੇ ਹਿੰਦੁਸਤਾਨ ਦੇ ਵਿੱਚ ਛੁੱਟੀ ਹੈਗੀ ਆ, ਸਾਡੇ BBMB ਦੇ ਵਿੱਚ ਵੀ ਛੁੱਟੀ ਹੈਗੀ ਆ। ਤੇ ਇਸ ਕਰਕੇ ਜਿਹੜਾ ਲੇਬਰ ਡੇ ਹੈਗਾ ਪੂਰਾ ਸਰਕਾਰੀ ਤੌਰ ਤੇ ਵੀ ਮਨਾਇਆ ਜਾ ਰਿਹਾ ਹੈਗਾ। ਸਾਡੇ BBMB ਦੇ ਵਿੱਚ ਚੀਫ ਇੰਜੀਨੀਅਰ ਸਾਹਿਬ ਜਿਹੜੇ ਹੈਗੇ ਆ ਉਹ ਡੈਮ ਤੇ ਜਾਣਗੇ, ਉਹਨਾਂ ਨੇ ਵੀ ਝੰਡਾ ਝੁਲਾਉਣਾ, 9:30 ਵਜੇ ਜਾਣਾ ਹੈਗਾ। ਇਹਦੀ ਬਹੁਤ ਮਹੱਤਤਾ ਹੈ ਤੇ ਜੋ ਅਫੀਸ਼ੀਅਲ ਸਟਾਫ ਵੀ ਹੈਗਾ ਸਾਰੇ ਉਹ ਸਿਰ ਝੁਕਾਉਂਦੇ ਹੈਗੇ ਆ, ਉਹਨਾਂ ਦੀ ਸ਼ਹੀਦੀ ਨੂੰ ਸਾਰੇ ਨਮਨ ਕਰਦੇ ਆ। ਇਸ ਤਰ੍ਹਾਂ ਸਾਡੇ ਡੈਮ ਦੇ ਉੱਤੇ ਵੀ ਸ਼ਹੀਦ ਹੋਏ ਆ, ਉਹਨਾਂ ਤੇ ਅਸੀਂ ਵੀ ਜਾਣਾ ਹੈਗਾ ਤੇ ਅਫੀਸਰ ਸਾਹਿਬਾਂ ਨੂੰ 10 ਵਜੇ ਦਾ ਟਾਈਮ ਦਿੱਤਾ ਆ ਤੇ ਅਸੀਂ ਸਾਰੇ ਉੱਥੇ 10 ਵਜੇ ਇਕੱਠੇ ਹੋਵਾਂਗੇ ਤਾਂ ਉਹ ਜਿਹੜੇ ਡੈਮ ਤੇ ਸ਼ਹੀਦ ਹੋਏ ਆ, ਜਿਨ੍ਹਾਂ ਨੇ ਪ੍ਰੋਜੈਕਟ ਬਣਾਇਆ, ਉਹਨਾਂ ਨੂੰ ਵੀ ਅਸੀਂ ਸ਼ਰਧਾਂਜਲੀ ਅਰਪਣ ਕਰਾਂਗੇ।
ਇਹ ਨਾਲ ਵਾਲਾ ਭਵਿੱਖ। ਬਹੁਤ ਬਹੁਤ ਮੁਬਾਰਕਾਂ। ਮੁਬਾਰਕਾਂ ਜੀ, ਮੁਬਾਰਕਾਂ। ਮੁਬਾਰਕਾਂ ਜੀ। ਅਰੇ ਭਾਈ, ਵੇਟ ਕਰਿਓ ਜੀ। ਠੀਕ ਹੈ ਜੀ। ਸੁਨੀਲ ਅੱਜ ਆਇਆ ਨਹੀਂ ਹੈ ਨਾ? ਤੁਸੀਂ ਦੁਬਾਰਾ ਆ ਗਏ ਆ? ਕੀ ਗੱਲ, ਇੱਕ ਵਾਰੀ ਸੁਣਾਓ, ਨਹੀਂ ਮਨਜ਼ੂਰ ਹੋਈ?
ਫਿਰ ਤੂੰ ਕਹਿਣਾ ਵੀ ਫੋਟੋ ਨਹੀਂ ਚਾਹੀਦੀ। ਮਨ ਨਹੀਂ ਮੰਨਿਆ।
ਹੋਰ ਠੀਕ ਹੋ?
ਅੱਜ ਦੇ ਦਿਨ ਮਈ ਦਿਵਸ ਦੇ ਸਬੰਧ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਲੇਬਰ ਡੇ ਦਾ ਸ਼ਿਵ ਕੁਮਾਰ ਹੋਣਾਂ ਤੁਹਾਨੂੰ ਦੱਸਤਾ ਜੀ ਕਿ ਲੇਬਰ ਡੇ ਮਈ ਦਿਵਸ ਜਿਹੜਾ ਮਨਾਇਆ ਜਾਂਦਾ, ਉਹ ਸ਼ਿਕਾਗੋ ਦੇ ਸ਼ਹੀਦਾਂ ਦੇ ਸਬੰਧ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਤੋਂ ਪਿੱਛੇ ਤੋਂ ਸਾਰੇ ਜਾਣਦੇ ਆ ਕਿ ਸ਼ਿਕਾਗੋ ਦੇ ਸ਼ਹੀਦਾਂ ਨੂੰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਕਿ 8 ਘੰਟੇ ਡਿਊਟੀ ਦੇ ਸਬੰਧ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ ਇਹ ਜਗ੍ਹਾ ਪੈਂਦੀ ਆ, ਉੱਥੇ ਉਹਨਾਂ ਨੇ ਸੰਘਰਸ਼ ਕੀਤਾ, ਕੋਈ 12 ਘੰਟੇ, 10 ਘੰਟੇ, ਉਹ ਤੋਂ ਇਲਾਵਾ ਵੀ 24-24 ਘੰਟੇ ਵੀ ਡਿਊਟੀ ਲੈਂਦੇ ਸੀ, ਪਰ ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ 8 ਘੰਟੇ ਦੇ ਬਰਾਬਰ ਹੀ ਦਿੱਤੀ ਜਾਂਦੀ ਸੀਗੀ। ਸੋ ਉੱਥੇ ਉਹਨਾਂ ਨੇ ਸੰਘਰਸ਼ ਕੀਤਾ ਕਿ ਇਹਦੀ ਜਿਹੜੀ ਹੈਗੀ ਆ ਜਾਂ ਆਪਣੇ ਡਿਊਟੀ ਲਿਮਟ ਜਿਹੜੀ ਹੈਗੀ 8 ਘੰਟੇ ਕੰਮ ਦਾ ਜਿਹੜਾ ਸਮਾਂ ਹੋਣਾ ਚਾਹੀਦਾ। ਬਹੁਤ ਸਾਰੇ ਜਿਹੜੇ ਸਾਡੇ ਸਾਥੀ ਉੱਥੇ ਸ਼ਹੀਦ ਹੋਏ ਆ, ਉਹਨਾਂ ਨੂੰ ਅਸੀਂ ਅੱਜ ਦੇ ਦਿਨ ਉਹਨਾਂ ਨੂੰ ਯਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਉਹਨਾਂ ਦੀ ਕੁਰਬਾਨੀ ਨੂੰ। ਬਾਕੀ ਵੱਖ-ਵੱਖ ਪ੍ਰੋਜੈਕਟਾਂ ਦੇ ਉੱਤੇ, ਜਿਵੇਂ ਹੁਣ ਬਿਆਸ ਡੈਮ ਦੇ ਉੱਤੇ ਸਾਡੇ ਸ਼ਹੀਦ ਹੋਏ ਆ, ਜਿਨ੍ਹਾਂ ਨੂੰ ਅਸੀਂ ਫੁੱਲ ਅਰਪਿਤ ਕਰਨ ਆਏ ਆ। ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਤੇ ਵੀ ਕੰਮ ਦੇ ਦੌਰਾਨ ਸਾਡੇ ਬਹੁਤ ਸਾਰੇ ਜਿਹੜੇ ਸਾਥੀ ਹੈਗੇ ਆ, ਆਪਣੀਆਂ ਕੁਰਬਾਨੀਆਂ ਦੇ ਗਏ। ਇਸੇ ਤਰ੍ਹਾਂ ਸਾਰੇ ਪ੍ਰੋਜੈਕਟਾਂ ਦੇ ਉੱਤੇ ਜਿੰਨੇ ਵੀ ਸ਼ਹੀਦ ਹੋਏ ਹੈਗੇ ਆ, ਜਿਨ੍ਹਾਂ ਨੇ ਪ੍ਰੋਜੈਕਟ ਬਣਾਏ ਆ, ਦੇਸ਼ ਨੂੰ ਸਮਰਪਿਤ ਕੀਤੇ ਹੈਗੇ ਆ, ਆਪਣੀਆਂ ਜਾਨਾਂ ਦੇ ਦਿੱਤੀਆਂ, ਉਹਨਾਂ ਸਾਰੇ ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਨਮਸਕਾਰ ਕਰਦੇ ਹਾਂ। ਬਾਕੀ ਸਾਥੀਓ, ਇਸ ਦਿਨ ਦੇ ਉੱਤੇ ਮੈਸੇਜ ਵੀ ਹੈਗਾ ਕਿ ਬਹੁਤ ਸਾਰੇ ਅਦਾਰੇ ਜਿਹੜੇ ਹੈਗੇ ਆ ਪ੍ਰਾਈਵੇਟੇਸ਼ਨ ਹੁੰਦੇ ਜਾ ਰਹੇ ਆ, ਕਿਉਂਕਿ ਸਰਕਾਰਾਂ ਦੇ ਜਿੰਨੇ ਵੀ ਸਰਕਾਰੀ ਅਦਾਰੇ ਹੈਗੇ ਆ, ਸਰਕਾਰ ਅੱਗੇ ਜਿੰਨੇ ਵੀ ਬੰਦੇ ਰਿਟਾਇਰਮੈਂਟ ਹੋ ਰਹੀ ਹੈਗੀ ਆ, ਉਹਨਾਂ ਦੀ ਜਗ੍ਹਾ ਕੋਈ ਵੀ ਨਵੇਂ ਬੰਦੇ ਰੱਖ ਨਹੀਂ ਰਹੇ ਹੈਗੇ ਆ, ਪ੍ਰਾਈਵੇਟੇਸ਼ਨ ਵਾਲੇ ਪਾਸੇ ਨੂੰ ਜਾ ਰਹੇ, ਜੋ ਕਿ ਬਹੁਤ ਹੀ ਇੱਕ ਮਾੜੀ ਹੈਗੀ ਘਟਨਾ, ਕਿਉਂਕਿ ਸਾਨੂੰ ਜਿੰਨਾ ਸਟਾਫ ਨੂੰ ਦੇਖੋ ਹੁਣ ਇੱਥੇ ਸਟਾਫ ਘਟ ਗਿਆ ਹੈਗਾ, ਉਹਦੀ ਜਗ੍ਹਾ ਨਵਾਂ ਬੰਦਾ ਕੋਈ ਆ ਨਹੀਂ ਰਿਹਾ। ਰੂਟੀਨ ਦੇ ਵਿੱਚ ਵੀ ਸਾਡੇ ਕੋਈ ਐਸੀ
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਹਾਡੇ ਸਾਹਮਣੇ ਚੀਫ ਸਾਹਿਬ ਵੀ ਮੁਬਾਰਕਬਾਦ ਦਿੰਦੇ ਸੀ, ਪਿੱਛੇ ਦੇ ਕੇ ਗਏ ਚੀਫ ਸਾਹਿਬ, ਅੱਜ ਕਹਿੰਦੇ ਠੀਕ ਹੈ। ਕਹਿਣ ਦਾ ਮਤਲਬ ਹੈ ਕਿ ਹਾਇਰ ਐਂਡ ਫਾਇਰ ਆ ਗਿਆ। ਹਾਇਰ ਐਂਡ ਫਾਇਰ ਕਾਨੂੰਨ ਤੁਹਾਨੂੰ ਪਤਾ ਲਾਗੂ ਹੋ ਚੁੱਕਾ। ਕੰਨ ਤੋਂ ਫੜੋ, ਚੱਲ ਬਾਹਰ। ਇਹੀ ਜਿਹੜੇ ਸਾਥੀ ਨੇ ਡਿਟੇਲ ਚ ਸਮਝਾ ਗਿਆ, ਮੈਂ ਜ਼ਿਆਦਾ ਨਹੀਂ ਸਮਝਾਉਣਾ, ਸਾਰਾ ਕੁਝ ਸਮਝਾ ਗਿਆ। ਚਾਰ ਲੇਬਰ ਲਾਅ ਬਣਾਤੇ ਆ, ਯੂਨੀਅਨ ਕੋਈ ਨਹੀਂ ਰਹਿਣੀ, ਨਾ ਸਾਡੀ ਰਹਿਣੀ, ਨਾ ਤੁਹਾਡੀ ਰਹਿਣੀ, ਕਿਸੇ ਵੀ ਨਹੀਂ ਰਹਿਣੀ।
ਹਾਇਰ ਐਂਡ ਫਾਇਰ ਅਫਸਰ ਵੀ 2 ਘੰਟੇ ਵਾਸਤੇ ਰੱਖੇ ਜਾਣੇ ਆ। ਡਾਕਟਰ ਤੁਹਾਡੇ ਸਾਹਮਣੇ ਰੱਖੇ ਜਾਂਦੇ ਆ, ਇਹ ਭੁਲੇਖਾ ਕੱਢ ਦੇਣ ਕੋਈ ਅਫੀਸਰ ਵੀ, ਹਾਂ ਵੀ ਕੌਣ ਵੀ, 2 ਘੰਟੇ ਵਾਸਤੇ ਰੱਖੇ ਜਾਣਗੇ ਅਫਸਰ ਵੀ, ਜਿਹੜੇ ਪੁਰਾਣੇ ਲੱਗੇ ਆ, ਲੱਗੇ ਆ। ਦਿਲ ਚੋਂ ਭੁਲੇਖਾ ਕੱਢ ਦੇਣ ਸਾਰੇ। ਸਾਡਾ ਤਾਂ ਜਿਹੜੇ ਪੁਰਾਣੇ ਲੱਗੇ ਆ, ਉਹਨਾਂ ਦਾ ਤਾਂ ਚੱਲ ਜਾਣਾ ਟਾਈਮ। ਜਿਹੜੇ ਆਉਣ ਵਾਲੇ ਆ, ਤੁਹਾਡੇ ਬੱਚੇ ਜਿਹੜੇ ਆ, ਉਹਨਾਂ ਵਾਸਤੇ ਕੋਈ ਨਹੀਂ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਖਤਮ ਕੀਤਾ ਜਾ ਰਿਹਾ, ਤੁਹਾਡੇ ਸਾਹਮਣੇ ਆ, ਧੱਜੀਆਂ ਉਡਾਣ ਡਏ ਆ। ਇਹ ਕਹਿਣ ਦਾ ਮਤਲਬ ਹੈ ਸਾਰਿਆਂ ਨੂੰ ਲੜਨ ਦੀ ਲੋੜ ਹੈ। ਇਕੱਠੇ ਹੋ ਗਏ ਨਾ ਸਾਰੇ, ਉੱਪਰ ਇਕੱਠੇ ਹੋ ਗਏ ਆ, ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਭ ਤੋਂ ਪਹਿਲਾਂ ਇਹਨਾਂ ਜਿਹੜੇ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਮਿਲੀਆਂ, 85 ਤੋਂ ਬਾਅਦ ਤਾਂ ਮਿਲ ਗਈਆਂ ਨੌਕਰੀਆਂ। ਇਹ ਪਰਿਵਾਰ ਜਿਹੜੇ ਅੱਜ ਪੂਰੇ ਦੇਸ਼ ਨੂੰ ਹਰੀ ਕ੍ਰਾਂਤੀ ਲਿਆਂਦੀ ਹੈ, ਕਿੱਥੇ ਤੱਕ ਨਹਿਰ ਪਹੁੰਚਾਈ ਹੈ, ਕਹਿਣ ਦਾ ਮਤਲਬ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਇਹ ਜਿਹੜੇ ਨਾਂ ਲਿਖੇ ਆ, ਨੌਕਰੀਆਂ ਨਹੀਂ ਮਿਲਿਆ। ਉਸ ਵੇਲੇ ਟਾਈਮ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਮਿਲਿਆ ਵਾ ਇਹਨਾਂ ਵਿਚਾਰਿਆਂ ਨੂੰ। ਸਾਡੀ ਤਾਂ ਇਹ ਹੈ ਵੀ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਤੇ ਮੈਂ ਚੀਫ ਸਾਹਿਬ ਨੂੰ ਵੀ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਹਾਂ ਵੀ ਤੁਸੀਂ ਵੀ ਇੱਥੇ ਜਿਹੜੇ ਹੈਗੇ ਆ।
ਵੱਖ-ਵੱਖ ਯੂਨੀਅਨ ਦੇ ਲੀਡਰ ਸਾਹਿਬਾਨ, ਬੜੇ ਯਾਨੀ ਕਿ ਬਾਰ-ਬਾਰ ਕਿਹਾ ਜਾ ਰਿਹਾ ਕਿ ਸਟਰੈਂਥ ਘੱਟ ਆ। ਵਾਕਈ ਦੁੱਖ ਲੱਗਦਾ ਜਿਹੜਾ ਅਸੀਂ ਛੁੱਟੀ, ਸਾਡੇ ਕਰਮਚਾਰੀ ਸਾਥੀ ਜਿਹੜੇ ਹੈਗੇ, ਉਹਨੂੰ ਕੋਈ ਵੀ ਜਿਹੜਾ ਇਹਦਾ ਮਜ਼ਦੂਰ ਡੇ ਹੈਗਾ, ਇਹ 1 ਮਈ ਇੱਕ, ਇਹ ਇਸ ਦਿਨ ਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਆਉਣਾ ਚਾਹੀਦਾ। ਤੇ ਬੜੀ ਯਾਨੀ ਕਿ ਘੱਟ ਸੰਖਿਆ, ਜਿਹੜੇ ਲੀਡ, ਜਿਹੜੇ ਕੋਈ ਯੂਨੀਅਨ ਦੇ ਵਿੱਚ ਕੰਮ ਕਰਦੇ, ਐਕਟੀਵਿਟੀ ਮਾੜੀ ਮੋਟੀ ਰੱਖਦੇ, ਤਕਰੀਬਨ ਉਹੀ ਆਏ ਆ। ਮੈਂ ਸਾਰੀ ਜਥੇਬੰਦੀਆਂ ਵੱਲੋਂ ਦੇਖ ਰਿਹਾ। ਤੇ ਜਿਹੜੇ ਬਾਕੀ ਹੋਰ ਵਰਕਰ ਨੂੰ ਵੀ ਆਉਣਾ ਚਾਹੀਦਾ। ਸੰਦੇਸ਼ ਤਾਂ ਸਾਰੇ ਦਿੰਦੇ ਆ, ਪਰ ਉਹ ਆਂਦਾ ਕੋਈ ਨਹੀਂ ਹੈ। ਕਹਿੰਦੇ ਵੀ ਉਹ ਭਗਤ ਸਿੰਘ, ਸੁਭਾਸ਼ ਚੰਦਰ ਤਾਂ ਜੰਮਣ, ਪਰ ਉਹ ਸਾਡੇ ਘਰ ਨਹੀਂ, ਗੁਆਂਢੀਆਂ ਦੇ ਘਰ ਜੰਮਣ।
ਕਿ ਆ ਕੇ ਗੱਲਬਾਤ ਰੱਖਣ ਸਾਥੀ ਰਵਿੰਦਰ ਸਿੰਘ ਰਵੀ।
ਸਾਰੇ ਜੁਝਾਰੂ ਮੁਲਾਜ਼ਮ ਸਾਥੀਓ, ਅੱਜ ਅਸੀਂ ਮਈ ਦਿਵਸ ਦੇ ਮੌਕੇ ਤੇ ਇਕੱਤਰ ਹੋਏ ਹਾਂ। ਤੇ ਮਈ ਦਿਵਸ ਦਾ ਯਾਨੀ ਕਿ ਅਸੀਂ ਦੇਖਦੇ ਹੀ ਹਾਂ, ਸਾਡੀ ਸਟਰੈਂਥ ਬੜੀ ਘੱਟ ਆ, ਦਿਨ ਸਾਡਾ, ਸਟਰੈਂਥ ਸਾਡੀ ਘੱਟ ਹੈ। ਤੇ ਮਈ ਦਿਵਸ ਦੇ ਉੱਤੇ ਸਾਥੀਓ, ਮੈਂ ਇੱਕ ਗੱਲ ਕਰਨੀ ਚਾਹਾਂਗਾ ਕਿ ਮਈ ਦਿਵਸ ਸਾਡਾ ਹੈ ਕੀ ਹੈ। ਪਹਿਲਾਂ ਤਾਂ ਇਹ ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਛੁੱਟੀਆਂ ਅਸੀਂ ਦੇਖਦੇ ਹਾਂ ਕੈਲੰਡਰ ਦੇ ਵਿੱਚ, ਗੋਲੇ ਲਾ ਲੈਂਦੇ ਵੀ ਗਜ਼ਟਿਡ ਇੰਨੀਆਂ, ਵੀ ਉਹਦੇ ਨਾਲ ਰਲਾਨੇ ਵੀ ਇੱਕ ਛੁੱਟੀ ਰਲਦੀ ਆ, ਦੋ ਰਲਦੀ ਆ, ਚੱਲ ਭਾਈ ਆਪਣਾ। ਆਪਾਂ ਇਹ ਨਹੀਂ ਦੇਖਦੇ ਵੀ ਛੁੱਟੀ ਕਾਹਦੀ ਹੈ। ਛੁੱਟੀ ਦਿੱਤੀ ਜਾਂਦੀ ਦਿਨ ਮਨਾਉਣ ਦੇ ਲਈ। ਅਸੀਂ ਪੀਰਾਂ ਪੈਗੰਬਰਾਂ ਦੇ, ਗੁਰੂਆਂ ਦੇ ਦਿਨ ਵੀ ਮਨਾਉਂਦੇ ਹਾਂ, ਤੇ ਜਿਨ੍ਹਾਂ ਦੇ ਬਦੌਲਤ ਅਸੀਂ ਸ਼ਹੀਦਾਂ ਦੇ ਦਿਨ ਅਸੀਂ ਨਹੀਂ ਮਨਾਉਂਦੇ। ਅਸੀਂ ਇਹ ਜਿਹੜਾ ਮਈ ਦਿਵਸ ਹੈ, ਸਾਡਾ ਮਜ਼ਦੂਰਾਂ ਦਾ ਇੱਕ ਦਿਨ।
ਨਮਸਕਾਰ ਸਰ।
ਬਿਆਸ ਡੈਮ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਬਿਆਸ ਡੈਮ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ।
ਰੁਕ ਜਾ, ਫਿਰ ਬਾਅਦ ਚ ਕਹਿੰਦਾ ਫੋਟੋ ਨਹੀਂ ਭੇਜਦੇ। ਆ ਜਾ, ਆ ਜਾ, ਹੋ ਗਈ ਹੁਣ।
ਜਾਣ ਕੇ ਗਿਆ, ਜਾਣ ਕੇ ਗਿਆ।
ਦੁਬਾਰਾ ਖਿਚਾ ਲੈਣੇ, ਦੁਬਾਰਾ।
ਹਾਂਜੀ ਸਰ, ਵੇਟ, ਵੇਟ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਹੈ ਜੀ। ਆਜੋ, ਆਜੋ, ਆਈਏ, ਆਈਏ, ਆਈਏ। ਉੱਧਰ ਚੱਲ ਗਏ ਸਾਹਿਬ।
ਹੁਣ ਉੱਧਰ ਹੀ।
ਕੋਈ ਨਹੀਂ, ਕੋਈ ਨਹੀਂ, ਆਜੋ, ਆਜੋ, ਇੱਧਰ ਵੀ ਦੇਖਣਾ ਪੈਣਾ। ਹਾਂਜੀ, ਇੱਦਾਂ ਇਕੱਠੇ ਕਰ ਦਿਓ, ਇੱਕ ਮਿੰਟ ਰੁਕ ਜਿਓ। ਸਨੀ, ਸਾਹਮਣੇ ਦੇਖ। ਚਲੋ ਜੀ। ਸਰਦਾਰ ਜੀ, ਵੇਟ ਕਰ ਲਿਓ। ਗਾੜੀ ਵਾਲੇ ਨਹੀਂ ਖਿੱਚਣੀ ਆਪਾਂ, ਗਾੜੀ ਵਾਲੇ ਨਹੀਂ ਖਿੱਚਣੀ।
ਅੱਛਾ।
ਠੀਕ ਹੈ, ਠੀਕ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।